ਰੁਪਏ ਕਰਾ ਲਾ ਤੇ ਭਲਾ ਜਿਵੇਂ ਮਰਜ਼ੀ ਕਰਾ ਲਾ, ਸੋਲਾਂ ਹਜ਼ਾਰ ਦੀਆਂ ਉਹ ਬਾਬੇ ਨੂੰ ਕਰ ਦਿੱਤੀਆਂ।
ਚੱਕ ਬਈ।
ਆ ਲੈ ਫੜ ਯਾਰ,
ਲਓ ਬਈ, ਸੋਲਾਂ ਹਜ਼ਾਰ ਦਾ ਜੋੜਾ ਦੋਦਾ ਬੱਕਰਾ ਮੰਡੀ ਤੇ।
ਬਾਈ ਜੀ ਨੂੰ ਖੜੀਆਂ ਰਹਿਣ ਦੇ, ਮੈਂ ਮੁੰਡਾ ਲਿਆਉਣਾ, ਪੈਸੇ ਨੂੰ ਬਾਈ ਨੂੰ ਦੇ ਕੇ ਖੋਲ ਲੂੰਗਾ।
ਆ ਲੈ, ਆ ਲੈ
ਕੋਈ ਨਹੀਂ,
ਇੱਥੇ
ਲੈ, ਆ ਲੈ
ਕੋਈ ਨਹੀਂ।
ਇੱਥੇ ਹੀ ਖੜੀਆਂ ਰਹਿਣ ਦੇ
ਜਾ।
ਸਾਈ ਦੇ ਦੋ ਜਾਂ ਲਿਖ ਲਓ।
ਬਾਈ ਜੀ, ਕੁਛ ਨਹੀਂ, ਮੈਂ ਪੰਜ ਹੋਰ ਬੜਾ ਵੀ।
ਇੱਕ ਮਿੰਟ ਬੰਦਾ ਪਾਲਣ ਨੂੰ ਲੈਣੀਆਂ ਉਹਨੇ।
ਦੋਦੇ ਦੇ ਹੀ ਆ ਜੀ ਤੁਸੀਂ?
ਹਾਂਜੀ, ਦੋ ਦੇ ਬਾਈ, ਪਹਿਲੀ ਵਾਰ ਲੈ ਰਿਹਾ ਪੰਗਾ, ਪਹਿਲਾਂ ਵੱਡੇ ਪਸ਼ੂ ਲੈਂਦੇ ਰਹੇ।
ਪਹਿਲਾਂ ਕਿੰਨੀਆਂ ਕੁ ਬੱਕਰੀਆਂ ਜੀ ਆਪਣੇ ਕੋਲੇ? ਪੰਗਾ ਨਹੀਂ, ਇਹ ਪੰਗਾ ਨਹੀਂ, ਬਹੁਤ ਵਧੀਆ ਕੰਮ ਆ ਇਹ।
ਗੱਲ ਸੁਣੋ ਜੀ ਬਾਬਾ ਜੀ, ਤੁਸੀਂ ਇਹ ਸਕੈਨਰ ਦੀ ਗੱਲ ਕਰਦੇ ਹੋ, ਬੰਦਾ ਖੜਾ ਨਾ ਮੰਡੀ ਦਾ, ਪਹਿਲੀ ਵਾਰ ਆਇਆ, ਜਾਂ ਲੈ ਜਾ ਜਾਂ ਪੈਸੇ ਦੇ
ਹਾਂ, ਇਹ ਵੀ ਮੇਰਾ ਯਾਰ ਹੀ ਹੈ ਬਸ।
ਤੂੰ ਰੁਪਈਏ ਲਿਆ ਦੇ ਯਾਰ, ਤੇਰੀਆਂ ਘੰਟੇ ਚ
ਕੇ ਆ।
ਕੋਈ ਗੱਲ ਨਹੀਂ।
ਘੰਟਾ ਇੱਕ ਆ ਤੇਰੇ ਕੋਲੇ,
ਘਰੇ ਲੈ ਜਾ, ਨੀਰਾ ਚਾਰਾ
ਬਾ ਕੋਈ ਨਹੀਂ,
ਘੰਟੇ ਚ ਦਸ ਜਾਣਾ।
ਪਾ ਲਿਆ।
ਇੱਕ ਮਿੰਟ ਮੈਂ ਲੈ ਜਾਣਾ ਇੱਥੇ ਬੰਨ ਨੂੰ, ਮੈਂ ਮੁੰਡਾ ਦਾ ਮੈਨੂੰ ਘੱਲਦਾ ਨੇ ਪੈਸੇ ਕਢਾ ਕੇ।
ਬਸ ਤੂੰ ਠੀਕ ਆ, ਜਾ ਲਿਆ।
ਬਸ ਉਹਦਾ ਹੋ ਗਿਆ, ਠੀਕ ਹੈ ਨਾ?
ਵਜਨ ਮੁੱਲ ਹੀ ਲਈਆਂ ਤੈਨੂੰ ਅਜੇ ਵੀ, ਜਦੋਂ ਮਰਜ਼ੀ ਵੱਢ ਲੈ, ਅਠਾਰਾਂ ਅਠਾਰਾਂ ਉੱਨੀ ਉੱਨੀ ਕਿਲੋ ਨਿਕਲਣਗੀਆਂ।
ਨਹੀਂ ਨਹੀਂ, ਆਪਾਂ ਵੱਢਣਾ ਕਾਹਨੂੰ ਚਾਰ।
ਵੱਢਣ ਵਾਲਾ ਦਾ
ਉਹਨੂੰ
ਬਹੁਤ ਇਹਨੇ ਰੱਖਣ ਵਾਲੀ
ਬਹੁਤ ਬੜਾ।
ਟੁੱਕ ਕੇ ਹੀ ਦਵਾਂਗਾ।
ਇਹ ਬਾਈ ਨਹਿਰੂ ਕੋਲੇ ਸੀ, ਚੁੱਗਿਆਂ ਵਾਲੇ ਕੋਲੇ। ਬਾਈ ਸਹੀ ਵਿਕ ਗਈਆਂ।
ਚਲੋ ਬਾਈ ਯਾਰ, ਗਰੀਬ ਬੰਦਾ ਕੀ ਪੰਜ ਚਾਰ ਸੌ ਨਾ ਹੋ ਜਾਣਾ।
ਚੱਲ ਤੇਰੇ ਘਰ ਦੀ ਮੁਰਗੀ ਦਾਲ ਬਰਾਬਰ ਆ।
ਓਏ ਉਹਨੇ ਸਾਂਭਣੀਆਂ ਸੀ, ਉਹਨੂੰ ਮੈਂ ਤਾਂ ਹੀ ਕਿਹਾ ਸੀ ਯਾਰ।
ਇਹਨੇ ਵੀ ਪਾਲਣੀਆਂ ਯਾਰ ਹੁਣ। ਹਾਂਜੀ, ਲਓ ਵੀ ਮਿੱਤਰੋ, ਆਹ ਸਾਹਮਣੇ ਜਿਹੜੀਆਂ ਦੋ ਬੱਕਰੀਆਂ ਪੱਠਾਂ ਖੜੀਆਂ, ਇਹਨਾਂ ਦਾ ਸੌਦਾ ਹੋਇਆ ਸੀਗਾ ਤੇ ਉਹ ਅੰਕਲ ਪੈਸੇ ਲੈ ਕੇ ਆਇਆ ਸੀਗਾ ਤੇ ਪੈਸੇ ਗਿਣ ਰਿਹਾ ਬਾਈ ਨਹਿਰੂ।
ਸੋਲਾਂ ਛੋੜ ਕਰ
ਸੋਲਾਂ ਹਜ਼ਾਰ ਪੂਰਾ ਆ ਗਿਆ ਬਾਈ ਜੀ।
ਮਿਲਦਾ ਬਾਈ ਦੂਜੀ।
ਨਹੀਂ ਨਹੀਂ ਆ ਗਿਆ ਜੀ, ਕੋਈ ਗੱਲ
ਚੱਲ ਛੋ- ਛੋਟ ਛੱਪਾ ਕਰ ਦਿਓ।
ਕੋਈ ਨੋਟ ਮੇਰੀ ਗਾ ਕੋਈ ਉਹ ਵੀ ਉਹ ਜਾਂ ਹੁਣ ਦੇਖ ਸਕਦਾ ਉੱਥੇ ਜਾ ਕੇ ਮੈਨੂੰ ਕਹੀਂ ਬਈ ਯਾਰ ਉਹ ਆ
ਨਹੀਂ। ਨਹੀਂ, ਸਾਰੇ ਸਹੀ ਆ ਗਾ,
ਨਹੀਂ ਨਹੀਂ, ਸਹੀ ਆ, ਸਹੀ ਆ, ਬਿਲਕੁਲ ਵੀ ਬਹੁਤ ਵਧੀਆ ਕੰਮ ਕਰਿਆ।
ਬੈਂਕ ਚੋਂ ਲਿਆਂਦੇ ਆਪਾਂ ਕਿਹੜਾ ਘਰੇ ਪੈਸੇ ਨਹੀਂ।
ਤੈਨੂੰ ਕੋਈ ਲਾਂਭਾ ਨਹੀਂ। ਪੈਸੇ ਤੇਰੇ ਆ ਕੇ ਵੀਡੀਓ ਬਣ ਗਈ ਕਿ ਨਹੀਂ ਬਾਈ?
ਸੌਦਾ ਅੰਕਲ ਪਹਿਲਾਂ ਕਰ ਗਿਆ ਸੀਗਾ ਦੋਦਾ ਮੰਡੀ ਤੇ, ਤੇ ਪੈਸੇ ਬਾ- ਬੈਂਕ ਦੇ ਵਿੱਚੋਂ ਕਢਾ ਕੇ ਲਿਆਏ ਆ ਤੇ ਹੁਣ ਆ ਕੇ ਇਹ ਦੋਸਤੋ ਪੈਸੇ ਤਾਰੇ ਆ।
ਜਿਹੜੀ ਗੱਲ ਹੂੰ
ਚੱਕ ਬਈ, ਛੋੜ,
ਆ ਲੈ ਵੀ ਖੁਸ਼ ਆ।
ਖੁਸ਼ ਹੋ ਕੇ।
ਖੁਸ਼ੀ ਖੁਸ਼ੀ
ਹਾਂ
ਠੀਕ ਹੈ।
ਉਹ ਲਿਖਾਈ ਕਰਾਉਣੀ ਉੱਥੇ।
ਆ ਕਰਾਓ, ਅੱਜ ਕਾਊਂਟਰ ਤੇ ਆਓ,
ਹਾਂ, ਲਿਖਾਈ ਕਰਾ ਲਓ, ਲਿਖਾਈ ਕਰਾ ਲਓ।
ਚੱਲ
ਆ ਜਾ ਕੁਲਦੀਪ।
ਲਓ ਵੀ ਸੌਦਾ ਦੋਸਤੋ ਆ ਹੋਇਆ, ਇੱਕ ਤਾਂ ਪਿਓਰ ਬੀਟਲ ਪਾਠਾ ਤੇ ਇੱਕ ਦੇਸੀ ਪਾਠਾ।
ਹੈਂ ਲਿਆਂਦੇ।
ਨਹੀਂ ਕਦੇ ਬੰਦੇ ਦੀ ਕਦਰ ਕਰਦੇ ਆ, ਮੈਂ ਤੈਨੂੰ ਦੱਸਾਂ ਬਾਈ।
ਕੀ ਗੱਲ ਹੋ ਗਈ?
ਮੈਂ ਮੰਗਿਆ ਪਚਵੰਜਾ ਸੌ, ਬਾਈਆਂ ਨੇ ਚਾਰ ਲਾਇਆ ਸੀਗਾ।
ਹਾਂ
ਜਿਹੜੀ ਗੱਲ ਕਹਿਣੀ ਆ ਵੀ
ਠੀਕ ਹੈ ਜੀ,
ਮੈਂ ਯਾਰ ਪੰਤਾਲੀ ਸੌ ਦਾ ਕਹਿਤਾ, ਇਹ ਹੁਣ ਭਾਈ ਦੇ
ਉਹਨੇ ਪੰਤਾਲੀ ਦਾ ਮੰਗਾਤਾ, ਮੈਂ ਬੋਲਿਆ ਨਹੀਂ ਯਾਰ। ਇਹ ਬਾਈ ਕਹਿੰਦੇ ਹੁਣ ਬਿਆਲੀ ਲੈ ਲਾ, ਤਰਤਾਲੀ, ਇਹ ਥੋੜਾ ਗੱਲਾਂ ਹੁੰਦੀਆਂ ਯਾਰ, ਆਪਾਂ ਗਲਤ ਕੰਮ ਨਹੀਂ ਕਰਦੇ।
ਯਾਰ ਜਾਇਜ਼ ਹੀ ਗੱਲ ਕਰੋ। ਆਹ ਬੱਕਰੇ ਦਾ,
ਇਹ ਪੰਤਾਲੀ
ਹਾਂ ਬਾਈ,
ਲਓ ਵੀ ਆਹ ਬੱਕਰਾ ਇਹ ਅੱਜ ਹੋਰ ਸਵੇਰੇ ਹੋਰ, ਇਹਦਾ ਵਧੀ ਜਾਣਾ।
ਲੈ ਚੱਲ, ਸਵਾ ਨੌ ਕਿਲੋ ਬੱਕਰਾ ਨਿਬੜੂ।
ਕਿਲੋ ਵਧਾਏਗਾ ਪੰਜ ਸੌ ਵਧੂਗਾ, ਜਿੱਥੇ ਮਰਜ਼ੀ ਵਧਾ।
ਹਾਂ, ਪੰਜ ਸੌ ਵੱਧ ਜਾਣਾ। ਕਰੋ ਨਵੇੜੋ ਕੰਮ।
ਹੂੰ ਹੂੰ
ਕਹਿ ਤਾਂ ਪੰਤਾਲੀ
ਉਹ ਕਿੰਨਾ ਕੁ ਫਰਕ ਹੁਣ ਤੁਹਾਡਾ?
ਇਹ ਬਿਆਲੀ ਦਾ ਕਹਿੰਦੇ ਯਾਰ, ਲੈ
ਉਹਨੇ ਪੰਤਾਲੀ ਪੰਤਾਲੀ ਮੰਗੇ, ਬਿਆਲੀ ਦੇ ਤਾ, ਹੋਰ ਕੀ ਆਖੂ
ਉਹ ਬਾਪੂ, ਉਹ ਲਿਖਾਈ ਲਖੂਈ ਤੇ ਕਰ ਦਈਏ।
ਹਾਂ।
ਨਹੀਂ, ਬਿਆਲੀ ਸੌ ਦਾ ਹਾਂ ਹੀ ਕਰੀ ਜਾਂਦਾ ਉਹਦਾ, ਹਾਂ ਕਰੀ ਜਾਂਦਾ।
ਹੈਂ,
ਕੁਛ ਨਹੀਂ ਦੇਣਾ, ਬਿਆਲੀ ਦਾ ਪੂਰਾ ਦੇਣਾ ਇਸ ਤਾਂ।
ਉਹ ਫੜ ਯਾਰ, ਫੜਾ ਭੂਮੇ ਯਾਰ,
ਚੱਲ ਫੜਾ ਯਾਰ ਪਰੇ, ਫੜ ਸਾਈ ਯਾਰ।
ਉਹ ਕਿੱਥੇ ਪੰਤਾਲੀ ਦਾ ਕਰਕੇ ਆ ਤਾਂ
ਉਹ ਜਾਣ ਦੇ ਯਾਰ।
ਉਹ ਤਾਂ ਦੇਤਾ, ਬਸ ਦੇਤਾ।
ਉਹ ਦੇਤਾ।
ਇੱਧਰ ਵੇ
ਚਲੋ ਜੀ, ਲਓ ਵੀ ਮਿੱਤਰੋ, ਆਹ ਬੱਕਰਾ
ਚੱਲ ਹੋ ਗਿਆ ਬਾਈ, ਜਾ ਕੰਮ ਕਰ ਜਾਓ।
ਤਰਤਾਲੀ ਸੌ ਦਾ ਇੱਧਰ ਵੇ,
ਇਹ ਕਦਰ ਤੇ ਨਹੀਂ ਖੜਦੇ ਫਿਰ ਯਾਰ
ਤਰਤਾਲੀ ਸੌ ਦਾ ਦੇਤਾ। ਲੈ
ਇੱਧਰ ਵੇ।
ਵੀ ਮੈਂ ਤੁਹਾਡਾ ਸਾਵਾਂ ਬੰਦਾ, ਤੁਹਾਡੀ ਮੰਜੀ ਦਾ ਸਾਹ ਜਗ੍ਹਾ ਤੁਸੀਂ ਮੇਰੀ ਨਹੀਂ ਮੰਨ।
ਚਲੋ ਜੀ, ਠੀਕ ਆ ਬਈ, ਚੱਲ ਕੋਈ ਨਹੀਂ,
ਨਾਲ ਰਹਿ ਕਰ ਦੋ ਸੌਦੇ ਕਰਾ ਦੇ।
ਠੀਕ ਹੈ, ਠੀਕ ਹੈ ਬਾਈ। ਕੁਲਦੀਪ ਨੇ ਕਰਾਇਆ ਕੋਟ ਭਾਈ ਵਾਲੇ ਨੇ ਸੌਦਾ। ਕਿੰਨਵਾਂ ਸੌਦਾ ਕਰਾਤਾ ਬਾਈ?
ਤੀਜਾ ਬਾਈ ਯਾਰ, ਦੋ।
ਤੀਜਾ ਕਰਾਤਾ ਹੈ। ਚਲੋ ਠੀਕ ਹੈ ਜੀ। ਜੱਗੀ ਤੇ ਬਾਈ ਕੁਲਦੀਪ।
ਲੈ ਆਪਾਂ ਬਾਈ ਦੀ ਮੋੜਦੇ ਨਹੀਂ ਯਾਰ, ਆਪਾਂ ਇਹੋ ਜਿਹੇ ਬੰਦੇ ਆ, ਪੈਸੇ ਆਪਾਂ ਬੰਦੇ ਦੀ ਕਦਰ।
ਠੀਕ ਆ ਯਾਰ, ਆਪਦੇ ਬਾਈ ਤੜਕੇ ਵੀ ਮੰਗਦਾ ਸੀਗਾ ਬੱਕਰਾ।
ਨਹੀਂ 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 ਨਹੀਂ।
ਹਾਂ, ਸਹੀ ਆ, ਸਹੀ ਆ ਬਾਈ,
ਤੂੰ ਲਾਈ ਬੱਕਰਾ, ਮੈਂ ਲੱਖ ਪਾਤਾ ਉਹਦੇ।
ਸਹੀ ਆ। ਕੀ ਯਾਰ, ਜੇ ਸੌ ਦੋ ਸੌ ਤਾਂ ਪਾਉਣਾ ਵੀ ਪੈਂਦਾ, ਫਿਰ ਸੌਦਾ ਨਹੀਂ ਹੁੰਦਾ ਹੂੰ।
ਫੇਰ ਹੀ ਹੋਊਗਾ।
ਹਾਂ,
ਤਿੰਨ ਸੌ ਹੋਰ ਦੇ।
ਤਰਤਾਲੀ ਸੌ ਰੁਪਏ ਦਾ ਸੌਦਾ ਹੋ ਗਿਆ।
ਗੱਲ
ਚੱਕ ਬਈ।
ਤਰਤਾਲੀ ਦਾ ਕਰਿਆ।
ਤਰਤਾਲੀ ਦਾ ਵੀ।
ਚੱਲ ਖਾਈ ਕਰਾ ਲਈ ਯਾਰ, ਕੁਛ ਨਹੀਂ ਨਾ, ਮੈਂ ਤੈਨੂੰ ਮਾਨ ਕਰਕੇ ਦੇ ਹੈ।
ਆਪੋ ਆਪਦੀ ਆ। ਕੋਈ ਰੌਲਾ ਨਹੀਂ, ਆਪੋ ਆਪਦੀ।
ਮੋੜ ਤਾਂ ਦੇ ਜਿਹੜੇ ਮੋੜਨੇ ਕੋ।
ਹੈਂ? ਔਰ ਮੋੜ ਤੇ ਯਾਰ ਸਾਰੇ ਤੁਸੀਂ ਕਰਿਆ, ਵੇਖ ਲਓ ਕਿ ਨਹੀਂ ਬਾਈ?
ਕੀ ਹੈ, ਐਵੇਂ ਵੀ ਕਰਦੇ ਕਰ
ਕਰਦੇ ਹੁਣ।
ਲਓ ਵੀ ਦੋਦਾ ਮੰਡੀ ਦੇ ਸੌਦੇ ਹੋ ਰਹੇ ਆ ਦੋਸਤੋ, ਬਹੁਤ ਧੜਾ ਧੜ। ਕਰਾ ਲਓ ਬਾਈ ਲਿਖਾਈ।
ਲਿਖਾ ਜਾ ਕੇ।
ਨਹੀਂ ਲਾਉਂਦੇ ਵੀ ਤੁਸੀਂ।
ਤੇਰਾ ਕਹ ਤੂੰ ਮੈਂ ਬਾਰਾਂ ਦੀਆਂ ਛੱਡੂਗਾ।
ਗਾਰ ਸੁਣ ਮੇਰੀ, ਇਹਨਾਂ ਦੱਸ ਕਿਹਾ ਮੈਂ ਸਾਢੇ ਦਸ ਦੀ ਕਦੇ ਆ ਲੈ, ਖੁਸ਼ ਹੋ ਕੇ ਮਾਲ ਦੇ ਦੀ, ਖੁਸ਼ ਹੋ ਕੇ ਰੁਪਈਏ ਲਿਆ ਦੇ ਕਿ ਨਹੀਂ ਬਾਈ? ਗਿਆਰਾਂ ਹਜ਼ਾਰ ਦੀਆਂ ਕਰ ਜਾ, ਪਾ ਲੈ ਕੁਛ। ਮੰਨਣੀ ਪਊਗੀ ਸਾਡੀ ਜਿਹੜੀ ਗੱਲ, ਅਸੀਂ ਰੱਬ ਲੱਗਦੀ ਕਰ ਦਿੰਦੇ ਆ।
ਪਾ ਦੇ ਬਾਬਾ
ਜੋ ਪਾ।
ਵਾਹ ਜੀ ਵਾਹ।
ਹੋਰ ਕੀ ਆ।
ਲਓ ਵੀ ਸੌਦਾ ਤੁਹਾਨੂੰ ਦਿਖਾਉਣੇ ਆ। ਕਿੰਨੇ ਨਾਗਾ ਬਾਬਾ ਜੀ?
ਦਿਓ ਬਾਈ।
ਸਹੀ ਗੱਲ, ਸਹੀ ਗੱਲ, ਸਹੀ।
ਬਾਬਾ ਜੀ ਨਗ ਕਿੰਨੇ ਆ ਜੀ?
ਜੋੜੀ ਆ ਬਾਈ ਬੱਕਰੀਆਂ ਦੀ ਆ।
ਦੋ ਨਾਗ ਆ ਤੇ ਕਿੰਨੇ ਦਾ ਸੌਦਾ ਹੋ ਗਿਆ ਜੀ?
ਗਿਆਰਾਂ ਹਜ਼ਾਰ।
ਆ ਬਾਬਾ।
ਗਿਆਰਾਂ ਹਜ਼ਾਰ ਦਾ ਸੌਦਾ ਹੋ ਗਿਆ। ਕਿਹੜਾ ਪਿੰਡ ਹੈ ਜੀ ਆਪਣਾ? ਦੋਦਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਬਾਬੇ ਕੋਲ ਹੀ।
ਤੇ ਬੱਕਰੀਆਂ ਲਈਆਂ ਕਿਹੜੇ ਨੇ ਆ? ਲਈਆਂ ਕਿਹੜੇ ਨੇ ਬਈ?
ਹਾਂ।
ਤੁਸੀਂ ਲਈਆਂ ਜੀ? ਫੇਰ ਤਾਂ ਪਿੰਡ ਦਾ ਪਿੰਡ ਜੀ ਰਹਿ ਗਿਆ। ਹਾਂ, ਲਓ ਵੀ ਗੱਡੀਆਂ ਵਾਲੇ ਨੇ ਮੁੰਡੇ ਨੇ ਲਈਆਂ। ਕੀ ਨਾਂ ਉਹਦਾ? ਗੋਲੂ। ਗੋਲੂ ਹਾਂਜੀ ਹਾਂਜੀ।
ਗੋਲੂ ਨੇ ਲਈਆਂ ਬੱਕਰੀਆਂ।
ਗੋਲੂ ਤਾਂ ਤਾਂ ਰੁੜਦਾ ਜਾਵੇ।
ਕਿੰਨੇ ਚ ਹੋਇਆ?
ਹਾਂ ਹਾਂ, ਸਹੀ ਹੈ।
ਛੋਟ ਕਰਾ ਦੀ ਦੋ ਬੱਕਰੀਆਂ, ਛੋਟ ਕਰਾ ਵੀ ਦੇ।
ਉਹਦੀ ਖੁਸ਼ੀ, ਉਹਦੀ ਖੁਸ਼ੀ ਆ। ਆ ਲਓ ਬਾਬਾ ਜੀ, ਇੱਕ ਇੱਕ ਗਿਣੀ ਆਪਾਂ।
ਤੇਰੇ ਤੇ ਯਕੀਨ ਨਹੀਂ ਮੈਨੂੰ। ਜਾ ਯਾਰ, ਤੇਰੇ ਤੇ ਯਕੀਨ ਆ, ਗਿਣ ਕੇ ਦੇ ਦੇ ਬਸ।
ਇੱਧਰ ਫੜਾ ਯਾਰ ਮੈਨੂੰ ਮੈਨੂੰ ਮੈਂ
ਬਾਈ ਯਾਰ ਪਿੱਛਾ ਨਾ ਇਹਨੂੰ ਕਰਿਆ ਕਰੋ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਸਤਾਰਾਂ ਅਠਾਰਾਂ ਉੱਨੀ ਬਾਈ।
ਬਹੁਤ ਵਧੀਆ ਸੌਦੇ ਹੋ ਰਹੇ ਆ ਦੋਸਤੋ। ਬਾਈ ਨਾ ਬਾਈ ਆ ਨਾ ਨੋਟ ਆ ਗਿਆਰਾਂ ਹਜ਼ਾਰ ਹੋ ਗਿਆ।
ਛੋਟ ਕਰ ਦੇ ਬਾਬਾ।
ਤੇ ਹੁਣ ਨਗ ਦੱਸ ਦਿਓ ਕਿਹੜੇ ਆ ਬਈ।
ਆ ਵੇ ਲਾ ਕੇ।
ਆ ਜਾਓ, ਲਿਖਾ ਦੇ।
ਆਹਾ ਦੋ ਨਗ ਆ ਨਾ। ਲਓ ਜੀ, ਇੱਕ ਤਾਂ ਸ਼ੇਰੀ ਪੱਠ ਤੇ ਇੱਕ ਆਹ ਕਾਲੀ।
ਪੰਜਾਹ ਰੁਪਏ ਛੱਡ ਦੇ। ਨਹੀਂ, ਪੰਜਾਹ ਛੱਡ।
ਦੋ ਨਾਗਾ ਨਹੀਂ, ਸੌ
ਨਹੀਂ, ਇੱਕ ਮਿੰਟ।
ਦੋਨਾਂ ਨਗਾਂ ਦਾ ਸੌਦਾ ਹੋ
ਆ ਸੌ ਨਹੀਂ, ਨਹੀਂ, ਗੱਲ ਸੁਣ ਲਾ, ਮੇਰੀ ਸੁਣ ਲਾ ਸਰਜੀਤ, ਮੇਰੀ ਸੁਣ ਲਾ।
ਨਹੀਂ ਤੇਰੀ ਤੇਰੀ ਮੋੜੀ ਨਹੀਂ ਪਾਏ ਸਾਡੇ ਨਾਲ।
ਇੱਕ ਮਿੰਟ ਬਾਬਾ ਜੀ, ਗੱਲ ਗੱਲ ਸੁਣ ਲਾ ਮੇਰੀ।
ਨਾ ਕਰ ਤੂੰ।
ਹੋ ਗਿਆ ਪੈਸਾ ਬਾਈ ਦੇ।
ਹੋ ਗਿਆ, ਨਿਬੜ ਗਿਆ।
ਫਿਰ ਦੇਖੋ ਮੈਂ ਗੱਲ ਸੁਣੀ।
ਠੀਕ ਹੈ ਜੀ।
ਬੱਲੇ ਬਾਬੇ ਦੇ ਵਿਚਾਰੇ ਨੂੰ ਖੁਸ਼ ਹੋ ਕੇ ਛੋੜ।
ਓ ਬੱਲੇ ਬਾਬਾ ਜੀ, ਪੰਜ ਸੌ ਦੇ ਦਾ ਫਿਰ ਖੁਸ਼ ਹੋ ਗਏ। ਵਾਹ ਜੀ ਵਾਹ। ਲਓ ਬਈ ਬਾਈ ਨੂੰ ਜੱਗੀ ਨੂੰ ਨਖਰਾਈ ਦੇ ਦਿੱਤੀ।
ਆ ਲੈ, ਆ ਲੈ ਲਓ ਬਾਬਾ, ਆ ਲੈ।
ਚੱਕ ਲੈ ਵੀ ਜੱਗੀ ਨੇ ਵੀ ਸੌ ਰੁਪਿਆ ਵਾਪਸ ਕਰਤਾ।
ਲਿਖਾਈ ਤੇ ਆਇਓ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਮਹਾਰਾਜ ਜੀ। ਲਿਖਾਈ ਕਰਾ ਲਓ।
ਹਾਂ ਬਾਈ।
ਕਿਹੜੇ ਬਾਈ ਤੇਰੀ ਬਾਈ ਕੀ ਕਿਹਾ ਤੂੰ? ਨਹੀਂ ਜ਼ਿਆਦੇ ਆ, ਜਾਇਜ਼ ਗੱਲ ਕਰ ਜਿੰਨੇ ਦੀ ਪੱਠ ਆ।
ਬਾਈ ਕੁਲਦੀਪ ਵੈਡਿੰਗ ਤੋਂ ਆਇਆ।
ਤੂੰ ਕੀ ਕਿਹਾ ਬਾਈ?
ਆ ਬੱਕਰੀ ਛੇ ਦੰਦ ਮੂੰਹ ਆ ਤੇ ਚਾਰ ਦੰਦ ਆ।
ਮਲਕੀਤ ਸਿੰਘ ਸਾਈ ਕੱਢੋ। ਬਾਈ ਤੂੰ ਲੈਣੀ?
ਚਾਰ ਦੰਦ।
ਬਾਈ ਗੱਲ ਸੁਣ ਲਓ, ਕਾਲ ਕਿਹੜਾ ਬੰਦਾ ਹੈਗਾ?
ਬਾਈ ਆ ਪਹਿਲਾਂ ਤੂੰ ਲੈਣਾ ਸੀ ਤੁਰੇ ਫਿਰਦੇ ਹੋਰ ਮੰਡੀ
ਹਾਂ ਆ ਜਾ।
ਉਹ ਲੈਣ ਤੇ ਲੈਣ ਤੇ ਜਿਹੜਾ ਲੈਂਦਾ।
ਅਨੇ ਨੇ ਆ ਜਾ।
ਇਹ ਤੁਰੇ ਫਿਰਦੇ ਹੋਰ ਮੰਡੀ ਤੋਂ ਵੀ ਲੈ ਲਾ।
ਆ ਜਾ, ਅਸੀਂ ਤਾਂ ਖਰੀਦਦਾਰ ਹੈਗੇ, ਲੈ ਲੈਂਦੇ।
ਚੱਲ ਬਈ ਆ ਕਰਾ ਇੱਧਰ।
ਇਹ ਤੁਰੇ ਫਿਰਦੇ।
ਆ ਜਾ ਆ ਜਾ ਆ ਜਾ।
ਲੈ ਵੀ ਤਾਂ ਲਿਆ ਸਾਈ, ਜਿਹਦੀ ਸਾਈ ਆ ਉਹਦੀ ਦੇਵਾਂਗੇ। ਹੋਰ ਦੱਸੋ ਇਹਦੇ ਕਾਹਦਾ ਗੁੱਸਾ ਆ?
ਐ ਇੰਨਾ ਧੱਕਾ ਨਹੀਂ। ਹਾਂਜੀ ਬਾਈ।
ਆ ਲੈ ਬਾਈ ਗੱਲ ਸੁਣ, ਤੇਰਾਂ ਹਜ਼ਾਰ ਰੁਪਇਆ ਤੇਰਾ ਜ਼ਿਆਦੇ ਆ ਬਾਈ, ਤੂੰ ਕੀ ਆਖਿਆ? ਆ ਲੈ।
ਇੱਧਰ ਆ ਜਾਓ ਜੀ ਨੇੜੇ, ਜਿਹੜਾ ਲੈਂਦਾ ਸਾਹਮਣੇ ਆ ਜਾਓ ਸਾਹਮਣੇ।
ਜਾਂ ਪੈਂਹਠ ਸੌ ਦੀ ਵੇਚ ਕਿੰਨੇ ਦੀ ਫਿਰ ਸਾਡਾ ਮਾਣ ਕਰਨਾ, ਇੱਕੋ ਹੀ ਕਹਿਣੀ ਆ। ਨਹੀਂ ਬਾਰਾਂ ਦੀ ਹੈ ਨਹੀਂ
ਹਾਂ
ਬਾਈ ਗੱਲ ਸੁਣ ਭੰਮਿਆ,
ਆਪਾਂ ਲੈਨੇ ਜੀ। ਠੀਕ ਆ ਜੀ।
ਉਹਨਾਂ ਨੇ ਛੀ ਲਿਆ, ਮੈਂ ਪੈਂਹਠ ਸੌ ਦੀ ਮੁਕਾਤੀ ਬਾਈ।
ਹਾਂ ਬਾਈ
ਪਾ ਲੈ ਖੁਸ਼ ਹੋ ਕੇ। ਨਹੀਂ ਬਾਰਾਂ ਦੀ ਹੈ ਨਹੀਂ, ਜੇ ਬਾਰਾਂ ਦੀ ਹੁੰਦੀ ਰਾਜੇ ਲੈ ਜਾਂਦੇ।
ਜੈ ਜਾ ਜਾ ਰਾਹ ਤੇ ਕੁਲਦੀਪ ਉੱਚਾ ਖੜਾ ਤੂੰ।
ਪਾ ਲੈ ਕੁਲਦੀਪ ਮੇਰੀ ਸੁਣ ਲੈ ਗੱਲ, ਆਹ ਸੌ ਦਾ ਨੋਟ ਬਾਈਆਂ ਦੇ ਹੈਗਾ ਹੱਥ 'ਚ ਕਿ ਨਹੀਂ ਵੀ?
ਬਿਲਕੁਲ।
ਤੇ ਮੈਂ ਕਰੂੰਗਾ ਰੱਬ ਲੱਗਦੀ ਗੱਲ ਬਾਈ, ਜੇ ਮੰਨਣ ਜਾਂ ਨਾ ਮੰਨਣ, ਆਪਾਂ ਆਪਦੇ ਦਿਲੋਂ ਲਾ ਕੇ ਕਹਿਣੀ ਜਿੰਨੇ ਦੀ ਪੱਠ ਆ ਕਿ ਨਹੀਂ ਬਾਈ?
ਹਾਂ।
ਇਮਾਨਦਾਰੀ ਹੁੰਦੀ ਆ ਫੇਰ। ਆਲਾ ਖੁਸ਼ ਹੋ ਕੇ ਹੱਥ ਨਾ ਮੋੜੀ, ਜਾਂ ਪੱਠ ਵੇਚਤੀ ਤੇਰੀ। ਆਲਾ ਬਾਈ ਮਾਲਕ ਤੈਨੂੰ। ਓਏ ਮੇਰੀ ਮੋੜੀ ਨਹੀਂ ਫਿਰ ਮੁੜਦੀ ਹੁੰਦੀ। ਲੈ ਫੜ ਯਾਰ, ਜਾਂ ਸੱਤ ਹਜ਼ਾਰ ਦੀ ਵੇਚਤੀ ਓਏ, ਜਾਂ ਹੋ ਗਈ। ਓਏ ਮੈਂ ਚੌੜਾ ਹੋਈ ਵੜਿੰਗਾ ਵਾਲਿਆ, ਮਾਰੀ ਜਾਂਦਾ ਕਦਰ ਕਰਦੇ ਬੰਦੇ ਦੀ, ਵੱਧ ਲੱਗੇ ਆ ਕਦਰ ਕਰੀ ਜਾਂਦੇ ਰਾਜੇ ਬੰਦੇ ਦੀ, ਮੈਂ ਤੈਨੂੰ ਦੱਸਾਂ। ਜਾਂ ਪਾਲਾ ਖੁਸ਼ ਹੋ ਕੇ। ਹੋਰ ਯਾਰ ਬਾਈ ਹੁਣ ਕੀ ਆ?
ਪੱਟ ਦਾ ਭੱਜ ਗਈ।
ਦੇ ਦੇ ਕੁਲਦੀਪ ਓਏ, ਮੰਨ ਜਾ ਬੰਦੇ ਦੀ ਕਦਰ ਕਰੀ ਜਾਂਦੀ ਦੀ ਆ। ਹੋਰ ਕੀ ਆ ਬਾਬਾ, ਜਿੰਨੇ ਦਾ ਮਾਲ ਉਹਨੇ ਮਕਾਉਣਾ ਫਿਰ। ਹਾਂ ਉਹਨਾਂ ਨੂੰ ਵਿਚਾਰਿਆਂ ਨੇ
ਨਵੇੜੋ ਨਵੇੜੋ ਨਵੇੜੋ।
ਲੈ ਫੜ, ਦਸ ਦੀ ਹੈ ਨਹੀਂ ਯਾਰ ਬਾਈ, ਜਾਇਜ਼ ਵੇਚੀ ਆ, ਗਲਤ ਕਰਨਾ ਪੱਠ।
ਚੱਲ ਯਾਰ ਹੋਰ ਪਾ ਦੋ।
ਆ ਲਾ ਯਾਰ, ਜਾਂ ਮੁੜਾ ਮੜਾਈ ਨਾ ਕਰੀ ਤੇ ਨਾ ਕਰਨੀ, ਪਚੱਤਰ ਸੌ ਦੀ ਹੋ ਗਈ। ਹਟ ਓਏ, ਚੱਲ ਹਟ ਪਿੱਛੇ, ਮੈਂ ਕੜਾਕੇ ਕਰ ਦਿੰਦਾ, ਸੌ ਪੰਜਾਹ ਨਹੀਂ ਪਾਉਂਦਾ ਗੱਲ 'ਚ, ਗੱਲ ਰੱਖਣੀ ਬਹੁਤ ਹੁੰਦੀ ਆ ਬੰਦਿਆਂ 'ਚ। ਜਾ ਹੋ ਗਈ, ਜਾ ਹੋ ਗਈ, ਪਾ ਲਾ। ਉਹ ਲੈਣ ਵਾਲਾ ਵੀ ਨਹੀਂ ਬੋਲੂਗਾ। ਜਾ ਕੁਲਦੀਪ ਮੇਰੀ ਸਲਾਹ, ਤੂੰ ਮੇਰਾ ਭਰਾ ਹੈਗਾ, ਹਰ ਲਾਈਵ ਮੇਰਾ ਸੌਦਾ ਹੁੰਦਾ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਯਾਰ, ਨਾ ਮੈਂ ਕਿਸੇ ਦਾ ਕਰਨਾ ਬਾਈ। ਪਾਲਾ ਕੁਛ। ਕੀ ਲੱਗਿਆ ਤੈਨੂੰ?
ਕਿੰਨੇ ਲੱਗੇ ਦੱਸ ਦੇ।
ਕੀ ਲੱਗਿਆ?
ਨੌ ਹਜ਼ਾਰ ਰੁਪਏ ਲੱਗਿਆ।
ਕੁਛ ਨਹੀਂ ਲੱਗਾ ਯਾਰ, ਗੱਲ ਸੁਣ ਲਾ, ਛੱਡਣੀ ਨਹੀਂ ਖੜਾ ਮੈਂ ਦਊਂਗੀ ਜੇ ਬਾਈ ਭੱਜਣੀ ਜਾਂ ਲਿਖਾਈ ਬਾਈ ਕਰਾਉਣਗੇ। ਜਾ ਹੋ ਗਈ, ਹੋ ਗਈ, ਮੰਨ ਜਾ ਹੁਣ ਚੌੜੇ ਹੋਈ ਜਾ ਯਾਰ, ਹੋ ਗਈ। ਹੋਰ ਕੀ ਆ, ਪਾਲਾ ਖੁਸ਼ ਹੋ ਗਏ, ਹੋ ਗਈ।
ਵੇਚੀ ਆ। ਲਓ ਵੀ ਲਿਖਾਈ ਕੁਲਦੀਪ ਨੇ ਕਰਾਉਣੀ ਆ, ਬਾਈ ਨੇ ਕਰਾਉਣੀ ਆ।
ਲੈ ਲੈ।
ਪਚੱਤਰ ਸੌ ਬਾਈ ਨੇ ਤਰਦਾ ਤੁਰਦਾ ਦੇਣਾ। ਤੇ ਕਿਹੜਾ ਪਿੰਡ ਆ ਬਾਈ ਆਪਣਾ? ਦੋਦਾ ਪਿੰਡ ਆ ਬਾਈ ਦਾ। ਤੇ ਲਓ ਵੀ ਆ ਬਰਬਰੀ ਬੱਕਰੀ ਬਾਈ ਬਲਦੇਵ ਆਮਣੇ ਦਾ ਡੈਡੀ ਲੈ ਕੇ ਆਇਆ।
ਪੂਰੇ ਦੰਦ ਆ ਜੀ, ਫਰੈਸ਼।
ਪੂਰੇ ਫਰੈਸ਼ ਦੰਦ ਆ, ਇਹ ਸੱਜਰ ਸੂਈ ਆ, ਮਗਰ ਬੱਕਰਾ।
ਕੀ ਮੰਗਿਆ ਚਾਚਾ ਬੱਕਰੀ ਦਾ? ਕਿੱਧਰ ਗਿਆ?
ਥਣ ਥੁਣ ਬਹੁਤ ਚੰਗਾ ਲੱਗਿਆ ਇਹਨੂੰ।
ਬਲਦੇਵ ਕਿੱਧਰ ਗਿਆ? ਆਓ ਜੀ ਉਰੇ। ਕੀ ਮੰਗਿਆ ਬੱਕਰੀ ਦਾ?
ਆ ਜਾ ਬਲਦੇਵ ਬਾਈ,
ਨਹੀਂ, ਬਾਰਾਂ ਹਜ਼ਾਰ ਜ਼ਿਆਦੇ ਆ, ਜਾਇਜ਼ ਜੀ ਕਰ, ਬਾਬਿਆਂ ਨੂੰ ਦੇਣੀ ਆ।
ਇਧਰ ਆ, ਇਧਰ ਖਾੜੇ ਜਾ, ਖਾੜੇ 'ਚ। ਹਾਂ, ਬਾਬਿਆਂ ਨੇ ਲੈਣੀ ਆ, ਰੱਬ ਰੂਪੀ ਰੂਹ ਆ, ਕਿਤੇ ਕਿਤੇ ਮਿਲਦੀਆਂ।
ਬਾਬਿਆਂ ਨੇ ਦੋ ਦੇਤੀਆਂ ਗਿਆਰਾਂ ਹਜ਼ਾਰ ਚ, ਕਿ ਨਹੀਂ ਬਾਬਾ ਜੀ?
ਸਹੀ ਹੈ ਨਾ? ਕਿਲੋ ਦੁੱਧ ਦਿੰਦੀ
ਹੂੰ ਹਾਂ,
ਆਪਾਂ ਕਮਾਈ ਕਰੀ ਜਾਣੀ ਆ
ਕਿਲੋ ਦੁੱਧ
ਗੱਲ ਸੁਣ ਲੈ ਮੇਰੀ, ਉਹ ਫਕੀਰ ਲੋਕ ਨੇ, ਉਹਨਾਂ
ਤੇ ਪਰ ਕਿਤੇ ਨਾ ਕਿਤੇ ਇਹ ਰੂਹਾਂ ਆਪਣੇ ਮੱਥੇ ਲੱਗਦੀਆਂ।
ਨਹੀਂ ਨਹੀਂ ਉਹਦਾ
ਕੋਲੇ ਜਾਣੀ ਆ। ਜਾਇਜ਼ ਜੇ ਗੱਲ ਕਰਦੇ ਆਪਾਂ ਵੇਰ ਬਾਬਾ ਵਾਲਾ ਪਾਂ।
ਨਹੀਂ, ਤੁਸੀਂ ਕਰਦੇ ਜੀ।
ਬਾਬਾ ਜੀ ਤੁਸੀਂ ਕੀ ਆਖਿਆ? ਤੁਸੀਂ ਕੀ ਆਖਿਆ?
ਮੈਂ ਸਹੀ ਦੱਸਾਂ, ਮੈਂ ਤਾਂ ਸੱਤ ਕਿਹਾ।
ਹੂੰ ਨਹੀਂ, ਸੱਤ ਬਾਬਾ ਜੀ ਥੋੜਾ ਤੇ ਇਹਨਾਂ ਦਾ ਵੀ ਜ਼ਿਆਦੇ।
ਨਹੀਂ ਡੰਗ ਦਾ ਬਈ ਕਿਲੋ ਦੁੱਧ ਆ ਬੱਕਰਾ ਹਾਂ, ਨਹੀਂ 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 ਨਹੀਂ
ਮੇਰੀ ਸੁਣ ਲੈ ਗੱਲ ਓਏ ਭਰਾਵਾ, ਕੋਈ ਕਿਲੋ ਦੁੱਧ ਕੋਈ ਲੱਸੀ ਨਹੀਂ ਰਿੜਕਣੀ।
ਹੂੰ
ਅਸੀਂ ਤਾਂ ਬੱਕਰੀਆਂ ਦੇ ਕਦੇ ਲੱਸੀ ਰਿੜਕੀ ਨਹੀਂ, ਤੁਸੀਂ ਰਿੜਕੀ ਹੋਗੀ ਤਾਂ ਅਸੀਂ ਨਹੀਂ ਕੁਛ ਕਹਿ ਸਕਦੇ। ਇਹ ਤਾਂ ਮੱਝਾਂ ਹੀ ਪਿਆਉਂਦੀਆਂ ਲੱਸੀ ਦੁੱਧ। ਮੇਰੇ ਇਹ ਬੱਚਾ ਪਾਲਦੇ ਇੰਨਾ ਹੀ ਬਹੁਤ ਆ। ਬਾਬਾ ਜੀ ਸਾਈ ਦਿਓ ਮਾਰੇ।
ਅੱਛਾ ਬਾਬਾ ਸੇਵਾ ਕਰਾਂਗੇ ਤਾਂ ਨਹੀਂ। ਮੈਂ ਵੀਡੀਓ ਤੇ ਕਹੀ ਜਾਂਦੇ ਰਹਿੰਦੇ ਸੀ ਡੇਅਰੀ ਤੇ ਕੋਲੇ ਆ।
ਹੂੰ ਨਹੀਂ ਨਹੀਂ, ਐਵੇਂ ਝੂਠ ਨਹੀਂ ਮਾਰ, ਕੀ ਫਾਇਦਾ ਰਹਿ ਗਿਆ?
ਉਹ ਡੇਅਰੀ ਵਾਲੀਆਂ ਬਾਈ ਬੱਕਰੀਆਂ ਵੱਡੀਆਂ ਜਾਂ ਕੋਈ ਹੋਰ ਨਸਲ ਹੋਰ
ਝੂਠ ਨਾ ਮਾਰੋ, ਝੂਠ ਅੱਗੇ ਆ ਜਾਂਦੀ। ਜਾਇਜ਼ ਗੱਲ ਕਰ, ਇੱਕੋ ਹੀ ਕਹਦੇ, ਤੂੰ ਹੀ ਕਹਿਣੀ
ਦੱਸ ਦਿਓ। ਮੈਂ ਤਾਂ ਦੱਸ ਸੀ
ਹਾਂ ਨਾ ਮਕਾਉਣੀ, ਇੱਕੋ ਹੀ ਕਹਦੇ, ਸਾਰੇ ਫਰਕ ਛੱਡ।
ਘਾਬਰ ਨਾ
ਤੁਸੀਂ ਦੱਸ ਤਾਂ ਮੈਂ
ਦਸ ਤੋਂ ਥੱਲੇ ਆ ਜਾ, ਬੱਕਰੀ ਹੁਣੇ ਫੜਾ ਦਿੰਦੇ ਆ ਬਾਬਿਆਂ ਨੂੰ, ਦੋ ਮਿੰਟ ਹੀ ਲਵਾਂਗੇ ਅਸੀਂ ਤਾਂ।
ਆ ਜਾ ਬਈ।
ਤੇ ਦਸ ਦੀ ਲੈ ਜਾ ਹੋਰ।
ਨਹੀਂ ਰਾਜਾ, ਆ ਉਰੇ ਹੱਥ ਕੱਢ ਜਾਂ।
ਜੈ ਜੈ
ਪਚੱਤਰ ਸੌ ਦੀ ਬੱਕਰੀ ਦਿੱਤੀ, ਪਾਲਾ ਖੁਸ਼ ਹੋ ਕੇ ਪਾਲਾ। ਹੁਣ ਬਾਬਾ ਜੀ ਨੂੰ ਵੀ ਨਹੀਂ ਮੈਂ ਕਹਿੰਦਾ, ਤੈਨੂੰ ਵੀ ਨਹੀਂ ਕਹਿੰਦਾ ਚਾਚਾ ਜੀ ਮੈਨੂੰ।
ਸਹੀ ਆ।
ਓਏ ਮੇਰੀ ਗੱਲ ਸੁਣ ਲਾ, ਇਹ ਫਕੀਰ ਫਕੀਰ ਰੂਹ ਐ ਬਸ, ਇਹ ਤਾਂ
ਹੋਰ ਬੱਕਰੀ ਨਸਲ ਹੈ ਨਹੀਂ ਨਾ, ਕੋਈ ਨਸਲ ਹੈ ਨਹੀਂ, ਕੁਆਲਿਟੀ ਹੁੰਦੀ ਨਾ ਮੈਂ ਪਾ ਦਿੰਦਾ।
ਨਹੀਂ, ਉਹ ਤਾਂ ਠੀਕ ਹੈ।
ਸਮਝ ਲਾ ਵੀ।
ਹੂੰ
ਨਹੀਂ
ਗੱਲ ਸੁਣ ਲਾ ਮੇਰੀ, ਫਕੀਰ ਰੂਹਾਂ ਨੇ ਪੈਸਾ ਬਹੁਤ ਕਮਾਇਆ ਤੇ ਬਹੁਤ ਪਾਇਆ ਗਾ ਕਿ ਨਹੀਂ?
ਹਾਂ, ਤੇ ਕਮਾਉਣਾ ਵੀ ਅਗਾਂ
ਮੰਨ ਇੱਕ ਬੰਦੇ ਦੀ ਕਦਰ ਰੱਖਣੀ, ਕਦਰ ਰੱਖਣੀ ਪੈਂਦੀ ਆ। ਆਲਾ ਹੁਣ ਨਾ ਬੋਲੀ ਬਲਦੇਵ ਸਿਆ, ਜਾਂ ਅੱਠ ਹਜ਼ਾਰ ਦੀ ਬੱਕਰੀ ਬਾਬਿਆਂ ਨੂੰ ਦੇ ਦੇਤੀ, ਬਾਬਿਆਂ ਨੂੰ ਦੇਤੀ, ਬਾਬਿਆਂ ਨੂੰ ਦੇਤੀ।
ਹੋ ਗਈ ਬਸ, ਅੱਠ ਹਜ਼ਾਰ ਦੀ ਹੋ ਗਈ,
ਉਹ ਰੱਬ ਲੋਕ ਨੇ ਛੱਡ ਦੇ ਪਰੇ ਆ ਬਲਦੇਵ, ਇੰਨਾ ਚੀੜਾ ਹੋ ਜਾਂਦਾ ਫਿਰ ਯਾਰ।
ਉਹ ਨਹੀਂ ਭਰਾਵਾ, ਉਹਨੇ ਦੱਸਿਆ ਫਿਰ
ਜਾਂ ਤੂੰ ਛੱਡ ਦੇ ਹੱਥ, ਉਹ ਤੂੰ ਮੇਰੀ ਹੱਥ ਛੱਡ, ਪੈਸੇ
ਅੱਠ ਹਜ਼ਾਰ ਦੀ ਹੋ ਗਈ, ਅੱਠ ਦੀ
ਉਹ ਨਹੀਂ ਭਾਈ, ਉਹ ਨਹੀਂ ਭਾਈ, ਉਹ ਨਹੀਂ ਭਰਾਵਾ, ਨਹੀਂ।
ਲੈਣਾ ਕਿਤੇ ਕੀ ਕਰਦੇ ਓ ਯਾਰ, ਹੁਣ ਮੰਨਦਾ ਨਹੀਂ ਯਾਰ।
ਅੱਠ ਹਜ਼ਾਰ ਦੀ ਹੋ ਗਈ ਬਾਈ, ਪੈਸੇ ਤਾਂ ਬਹੁਤ ਆ ਯਾਰ।
ਅੱਠ ਹਜ਼ਾਰ ਦੀ ਮੁਕਾਦੀ, ਕੋਈ ਨਸਲ ਨਹੀਂ, ਕੋਈ ਬਸਲ ਨਹੀਂ ਦੀ ਯਾਰ। ਹੈਂ
ਦੇਖ ਲਾ ਹੁਣ, ਨਾ ਮੋੜ
ਸਹੀ ਸਹੀ ਲਾਓ, ਸਹੀ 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 ਤਾਰਾ ਮਾਰ ਲਾ, ਕੋਈ ਗੱਲ ਨਹੀਂ, ਮਾਰ ਤਾਰਾ।
ਛੱਡੀ ਬਹੁਤ ਦਿਨਾਂ ਦੀ ਆ ਧਾਰਾਂ ਤਾਂ ਮਾਰ।
ਬਹੁਤ ਨਹੀਂ ਛੱਡੀ ਹੈ ਕਿਤੇ, ਕੋਈ ਬੰਦਾ ਜਾ ਕੇ ਚੋਗੇ ਵੇਖ ਜਹਾਜ਼ ਕਰਾਈ ਯਾਰ, ਇਹ ਕੰਮ ਨਹੀਂ ਕਰਦੇ ਜਵਾਕਾਂ ਚੱਲੇ ਵਾਲੇ ਆ।
ਆ ਕਾਹਨੂੰ ਲੱਛਣ ਕਰਦੇ ਤੁਸੀਂ,
ਤੜਕੇ ਚੁੰਗਿਆ ਬੱਕਰੇ ਨੇ
ਪਾ ਦੇ ਕੁਛ
ਨਾ ਮੋੜ ਯਾਰ, ਕਿਉਂ
ਨਾ ਨਹੀਂ ਆਪਾਂ ਮੋੜਦੀ ਫਿਰ ਆਪਾਂ ਨੂੰ ਜੈ ਜੈ ਕਰ ਲੋ।
ਬਾਈ ਮੇਰੇ ਚ ਇੱਕ ਮਿੰਟ।
ਬਾਬਿਆਂ ਨਾਲ ਰਹਿ ਕਰ।
ਬੱਕਰੀ ਦਾ ਵੇਟ ਵੇਖੀਦਾ ਹੁੰਦਾ,
ਆ ਬੱਚਾ
ਬੱਕਰਾ ਹੀ ਬੱਕਰਾ
ਇੱਕ ਬੱਚਾ ਹੀ ਆ,
ਮਗਰ ਬੱਕਰਾ ਪੱਠ ਹੁੰਦੀ, ਬਾਬਿਆਂ ਨੂੰ ਕੁਛ ਕਹਿ ਦੇਣੇ ਮਾੜਾ ਮੋਟਾ।
ਆ ਚੱਲ ਫੇਰ ਵੀ ਚਲਾ ਦਿੰਦੇ ਅਸੀਂ।
ਪਾਠੂ ਦੀ ਫਿਰ ਪਾਏ ਵੱਧ ਮੰਗਣੇ।
ਬਾਬਿਆਂ ਨਾਲ ਰਹਿ ਕਰ ਮਾੜੀ ਜੀ।
ਬਾਬਾ ਜੀ ਆਏ ਮਾੜੇ।